ਦੇਖੋ, ਇਸ ਗੱਲ ਦਾ ਮੈਨੂੰ ਅਹਿਸਾਸ ਹੈਗਾ ਕਿ ਇਸ ਪੇਜ ਨਾਲ ਬਹੁਤ ਸਮਝਦਾਰ ਬੰਦੇ ਜੁੜੇ ਹੋਏ ਹਨ। ਮੈਂ ਇਸੇ ਲਈ ਤੁਹਾਡੇ ਸਾਹਮਣੇ ਇੱਕ ਸਵਾਲ ਰੱਖ ਦਾਂਗਾ ਕਿ ਸਾਇੰਸਦਾਨ ਹਜੇ ਤੱਕ ਕਨਫਰਮ ਨਹੀਂ ਹੋ ਸਕੇ ਕਿ ਇਨਸਾਨ ਲਈ ਕਿਹੜਾ ਖਾਣਾ ਸਹੀ ਆ, Vegetarian ਜਾਂ non-vegetarian. ਠੀਕ ਹੈ, ਸਾਫ਼ ਗੱਲ ਮੈਂ ਕਰ ਦਾਂਗਾ। ਇਹ ਗੱਲ ਤੇ ਰੌਲਾ ਬਹੁਤ ਪੈ ਜਾਂਦਾ, ਵਿਵਾਦ ਬਹੁਤ ਪੈ ਜਾਂਦਾ ਹੈ ਨਾ, ਆਪਣੋ ਆਪਣੇ ਲੋਕ ਵਿਚਾਰ ਪੇਸ਼ ਕਰਦੇ ਆ ਕਿ ਜਿਸ ਤਰ੍ਹਾਂ ਹਿਰਨ ਆ, ਕਲੀਅਰ ਕੱਟ Vegetarian ਆ ਨਾ, ਘਾਹ ਫੂਸ ਖਾਂਦਾ, ਸ਼ੇਰ ਆ, ਕਲੀਅਰ ਕੱਟ ਮਾਸਾਹਾਰੀ ਆ। ਉਸੇ ਤਰ੍ਹਾਂ ਜਿਹੜਾ ਇਨਸਾਨ ਆ, ਇਹ ਡਿਫਾਈਨ ਨਹੀਂ ਹੋਇਆ ਕਿਸੇ ਵੀ ਕੈਟਾਗਰੀ ਦੇ ਵਿੱਚ ਕਿ ਇਹ Vegetarian ਜਾਂ ਨੋਨ ਵੈਜ ਆ। ਠੀਕ ਆ, ਇਹ ਦੋਨੇ ਚੀਜ਼ਾਂ ਖਾਂਦਾ ਗਾ। ਔਰ ਜਿੰਨੇ ਵੀ ਆ ਡਾਈਟੀਸ਼ੀਅਨ ਜਿਹੜੇ ਕਹਿੰਦੇ ਹੁੰਦੇ ਆ ਹੈ ਨਾ, ਜਿੰਨੇ ਵੀ ਡਾਈਟ ਵਾਲੇ ਲੋਕ ਆ, ਇਹ ਰਿਕਮੈਂਡ ਕਰਦੇ ਆ, ਡਾਕਟਰ ਆ, ਹਾਲੇ ਤੱਕ ਸਾਇੰਸ ਕਿਸੇ ਵੀ ਨਤੀਜੇ 'ਤੇ ਨਹੀਂ ਪਹੁੰਚੀ ਕਿ ਇਨਸਾਨ ਦੇ ਲਈ ਕਿਹੜਾ ਖਾਣਾ ਸਹੀ ਆ। ਠੀਕ ਆ, ਉਹ ਦੋਨੇ ਚੀਜ਼ਾਂ ਰਿਕਮੈਂਡ ਕਰਦੇ ਆ, Vegetarian ਵੀ ਖਾਓ, ਫਲ ਫਰੂਟ ਵੀ ਖਾਓ, ਮੀਟ ਵੀ ਖਾਓ, ਆਂਡਾ ਵੀ ਖਾਓ, ਦਾਲਾਂ ਵੀ ਖਾਓ, ਸਭ ਕੁਛ ਖਾਓ। ਠੀਕ ਆ, ਜੇ ਹੁਣ ਆਪਾਂ ਡਾਕਟਰ ਪ੍ਰਿਤਪਾਲ ਦੀ ਗੱਲ ਸੁਣੀਏ ਤਾਂ ਉਹ ਕਹਿੰਦੇ ਜਿਹੜੇ Vegetarian ਹੁੰਦੇ ਉਹਨਾਂ ਦੇ ਵਿੱਚ ਦੋ ਢਿੱਡ ਹੁੰਦੇ ਆ, ਉਹਨਾਂ ਦਾ ਪਚਾਉਣ ਦਾ ਵੱਖਰਾ ਪ੍ਰੋਸੈਸ ਹੁੰਦਾ ਗਾ। ਜਿਹੜੇ ਖਾਣੇ 'ਤੇ ਹੈ ਨਾ ਆ ਕਹਿ ਲਓ ਵੀ ਘਾਹ ਫੂਸ 'ਤੇ, ਪੌਦਿਆਂ 'ਤੇ ਧੁੱਪ ਨਾਲ ਉਹ ਨਿਊਟ੍ਰੀਸ਼ਨ ਪੈਦਾ ਹੁੰਦੇ ਆ ਅਤੇ ਉਹਨਾਂ ਨੂੰ ਫਿਰ ਉਹ ਪੰਛੀ ਜਿਹੜੇ ਉਹ ਜਾਨਵਰ ਖਾਂਦੇ ਆ, ਜਾਨਵਰਾਂ ਦਾ ਮੀਟ ਫਿਰ ਇਨਸਾਨ ਖਾਂਦੇ ਆ, ਉਹਨਾਂ ਨੂੰ ਉਹ ਤੱਤ ਮਿਲਦੇ ਆ। ਤਾਂ ਡਾਇਰੈਕਟ ਇਨਸਾਨ ਜੇ ਘਾਹ ਫੂਸ Vegetarian ਚੀਜ਼ਾਂ ਖਾਵੇ, ਉਹਨੂੰ ਖਾਸ ਫਾਇਦਾ ਨਹੀਂ ਹੁੰਦਾ ਵੀ ਉਹ ਸਾਰੀਆਂ ਚੀਜ਼ਾਂ ਦੇ ਜਿਹੜੇ ਤੱਤ ਹੁੰਦੇ ਉਹ ਲੈਬੋਰਟਰੀ ਦੇ ਵਿੱਚ ਟੈਸਟ ਹੁੰਦੇ ਆ। ਤਾਂ ਆਪਣਾ ਜਿਹੜਾ ਸਟਮਕ ਆ ਉਹ ਲੈਬੋਰਟਰੀ ਨਹੀਂ ਹੈਗੀ, ਤਾਂ ਉਹ ਚੀਜ਼ਾਂ ਨੂੰ ਅਬਜ਼ੋਰਬ ਨਹੀਂ ਕਰਦਾ ਜਿਹੜੀਆਂ ਕਿ ਕਹਿੰਦੇ ਆ ਕਿ ਫਲਾਨੀ ਚੀਜ਼ ਦੇ ਵਿੱਚ ਆਹ ਏ, ਫਲਾਨੀ ਚੀਜ਼ ਦੇ ਵਿੱਚ ਆਹ ਏ। ਠੀਕ ਆ, ਤਾਂ ਜਿਹੜਾ ਵੀ ਨੋਨ ਵੈਜ ਦਾ ਮੁੱਦਾ ਏ, ਉਹ ਕਹਿੰਦਾ ਵੀ ਨੋਨ ਵੈਜ ਜ਼ਰੂਰੀ ਆ। ਨੋਨ ਵੈਜ ਮਤਲਬ ਉਹ ਸਾਬਿਤ ਕਿਵੇਂ ਕਰਦੇ ਆ ਆਪਦੀ ਗੱਲ ਕਿ ਇਨਸਾਨ ਨਿਰਾਪੁਰਾ ਜੇ ਕੋਈ ਡਿਪੈਂਡ ਹੋ ਜਾਵੇ ਵੀਗਨ ਡਾਈਟ 'ਤੇ ਹੈ ਨਾ, ਬਿਲਕੁਲ ਸ਼ਾਕਾਹਾਰੀ 'ਤੇ, ਤਾਂ ਉਹ ਜਿਉਂਦਾ ਨਹੀਂ ਰਹਿ ਸਕਦਾ ਗਾ। ਜੇ ਉਹ ਬਿਲਕੁਲ ਮਾਸਾਹਾਰੀ ਰਵੇ ਤਾਂ ਉਹ ਜਿਉਂਦਾ ਰਹਿ ਸਕਦਾ ਗਾ। ਇਹ ਉਹਨਾਂ ਨੇ ਉਦਾਹਰਨ ਦਿੱਤੀ ਹੈ ਇੱਕ ਕਿ ਇਹ ਗੱਲ ਨੂੰ ਸਿੱਧ ਕਰਨ ਦੇ ਲਈ ਕਿ ਇਨਸਾਨ ਸ਼ਾਕਾਹਾਰੀ ਹੋ ਕੇ ਜਿਉਂਦਾ ਨਹੀਂ ਰਹਿ ਸਕਦਾ, ਮਾਸਾਹਾਰੀ ਹੋ ਕੇ ਉਹ ਜਿਉਂਦਾ ਰਹਿ ਸਕਦਾ, ਬਲਕਿ ਬਹੁਤ ਹੈਲਦੀ ਰਹਿ ਸਕਦਾ ਗਾ। ਹੁਣ ਮੈਨੂੰ ਤੁਸੀਂ ਦੱਸੋ ਇਸ ਬਾਰੇ ਕੀ ਵਿਚਾਰ ਆ, ਤੁਸੀਂ ਇਸ ਬਾਰੇ ਕੀ ਸੋਚਦੇ ਆ? ਮੈਨੂੰ ਪਰਸਨਲੀ ਲੱਗਦਾ ਵੀ ਸ਼ਾਇਦ ਮੀਟ ਖਾਣਾ ਇਨਸਾਨ ਦੇ ਲਈ ਬੈਸਟ ਆ, ਔਰ ਜਿਹੜੇ ਉਹਦੇ ਵਿੱਚ ਤੱਤ ਹੁੰਦੇ ਆ ਮੀਟ, ਮੈਂ ਦੋਨੇ ਚੀਜ਼ਾਂ ਕਰਕੇ ਦੇਖੀਆਂ ਏ, ਦੋਨੇ ਤਰ੍ਹਾਂ ਨਾਲ ਬੋਡੀ ਨੂੰ ਉਹ ਅਜਮਾਇਆ ਏ ਹੈ ਨਾ, ਤਾਂ ਜੋ ਰਿਜ਼ਲਟ ਆ ਉਹ ਸ਼ੌਕਿੰਗ ਆ ਬਈ ਵਾਕਈ ਐਨਰਜੀ ਹੁੰਦੀ ਆ ਮੀਟ ਦੇ ਵਿੱਚ। ਪਰ ਤੁਸੀਂ ਦੱਸੋ ਬਈ ਜੇ ਇਨਸਾਨ ਸਿਰਫ ਉਦਾਹਰਨ ਦੇ ਤੌਰ 'ਤੇ ਜੇ ਹੁਣ ਇਹ ਜਿਹੜੀ ਕੁੜੀ ਸੀਗੀ, ਇਹਨੇ ਵੀਗਨ ਡਾਈਟ, ਇਸ ਤਰ੍ਹਾਂ ਦੇ ਬਹੁਤ ਲੋਕ ਸੀਗੇ।
ਸਪੈਸ਼ਲ ਐਗਜ਼ਾਮਪਲ ਇਹ ਕੁੜੀ ਦੀ ਆ ਜਿਹੜੀ ਕਿ ਵੀਗਨ ਹੋਈ, ਬਿਲਕੁਲ ਵੀਗਨ ਹੋਈ ਔਰ ਆਖਰ ਨੂੰ ਇਹਦੀ ਮੌਤ ਹੋਈ ਕੁਪੋਸ਼ਣ ਦੇ ਨਾਲ, ਕਿ ਇਸ ਨੂੰ ਖਾਣੇ ਦੀ ਕਮੀ ਇੰਨੀ ਹੋ ਗਈ ਇਹਦੇ ਸਰੀਰ ਨੂੰ ਔਰ ਬਿਲਕੁਲ ਸੂਤਿਆ ਗਿਆ ਅੰਦਰ ਕਹਿ ਦਈਏ, ਕੁਪੋਸ਼ਣ ਨਾਲ ਇਹ ਮਰ ਗਈ। ਦੂਜੇ ਪਾਸੇ ਇਹ ਬੰਦਾ ਜਿਹੜਾ ਲਿਵਰ ਕਿੰਗ, ਇਹ ਰॉ ਮੀਟ ਖਾਂਦਾ ਗਾ, ਉਬਲਿਆ ਮੀਟ ਵੀ ਖਾਂਦਾ ਗਾ ਔਰ ਇਹ ਬੰਦਾ ਬਿਲਕੁਲ ਹੈਲਦੀ ਆ, ਇਹ ਬਿਲਕੁਲ ਵੀ ਦੂਜੀਆਂ ਚੀਜ਼ਾਂ ਨਹੀਂ ਖਾਂਦਾ ਗਾ। ਇਹ ਦੋ ਉਦਾਹਰਨਾਂ ਹੈ ਤੁਹਾਡੇ ਸਾਹਮਣੇ ਜਿਹੜੀਆਂ ਇਹ ਸਿੱਧ ਕਰਦੀਆਂ ਕਿ ਬੰਦਾ ਮੀਟ ਦੇ ਨਾਲ ਜਿਉਂਦਾ ਰਹਿ ਸਕਦਾ, ਬਿਨਾਂ ਮੀਟ ਤੋਂ ਨਹੀਂ ਰਹਿ ਸਕਦਾ। ਹੁਣ ਇੱਥੇ ਇਹ ਵੀ ਗੱਲ ਆ ਜਾਂਦੀ ਆ ਕਿ ਬਹੁਤ ਸਾਰੇ ਲੋਕ ਜਿਹੜੇ ਸ਼ਾਕਾਹਾਰੀ ਉਹ ਫਿਰ ਕਿਵੇਂ ਜਿਉਂਦੇ ਆ? ਜ਼ਿਆਦਾਤਰ ਉਹ ਡੈਰੀ ਪ੍ਰੋਡਕਟ ਨਾਲ ਜਿਉਂਦੇ ਆ, ਠੀਕ ਆ ਜੀ। ਕਹਿਣ ਤੋਂ ਭਾਵ ਦੁੱਧ, ਦਹੀਂ, ਮੱਖਣ, ਇਹ ਸਾਰਾ ਇਹ ਮੀਟ ਹੀ ਹੁੰਦਾ ਗਾ। ਮਤਲਬ ਕਿ ਇਹ ਇਹ ਚਰਬੀ ਦੇ ਵਿੱਚੋਂ ਆਉਂਦਾ ਗਾ, ਹੱਡੀਆਂ ਦੇ ਵਿੱਚੋਂ ਆਉਂਦਾ ਗਾ, ਜਿਹੜਾ ਘਿਓ ਜਿਹਨੂੰ ਕਹਿੰਦੇ ਆ, ਇਹ ਸ਼ਾਕਾਹਾਰੀ ਦੀ ਕੈਟਾਗਰੀ 'ਚ ਨਹੀਂ ਆਉਂਦਾ ਗਾ। ਬਾਕੀ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ ਇਸ ਬਾਰੇ, ਤੁਸੀਂ ਕੀ ਸੋਚਦੇ ਹੋ? ਠੀਕ ਆ ਜੀ, ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀ Punjabi status Guru. ਫੋਲੋ ਜ਼ਰੂਰ ਕਰਿਆ ਕਰੋ ਪੇਜ ਨੂੰ। ਔਰ ਮੈਂ ਹੈਰਾਨ ਹੋਇਆ ਵੀ ਨਾਈਨਟੀ ਏਟ ਪਰਸੈਂਟ ਇਸ ਪੇਜ 'ਤੇ ਲੋਕ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ ਗਾ, ਉਹ ਸਿਰਫ ਵੀਡੀਓ ਦੇਖ ਲੈਂਦੇ ਆ। ਤਾਂ ਵੀਰ ਬਣ ਕੇ ਇੱਦਾਂ ਨਾ ਕਰੋ, ਫੋਲੋ ਕਰੋਗੇ ਤੁਸੀਂ, ਲਾਈਕ ਕਰੋਗੇ ਤੁਸੀਂ, ਸ਼ੇਅਰ ਕਰੋਗੇ ਤੁਸੀਂ, ਕਮੈਂਟ ਕਰੋਗੇ, ਤਾਂ ਅੱਗੇ ਵਾਸਤੇ ਬੰਦਾ ਹੋਰ ਵਧੀਆ ਕੰਟੈਂਟ ਲੈ ਕੇ ਆਉਂਦਾ, ਹੋਰ ਵਧੀਆ ਜਾਣਕਾਰੀ ਲੈ ਕੇ ਆਉਂਦਾ, ਹੋਰ ਵਧੀਆ ਵੀਡੀਓ ਲੈ ਕੇ ਆਉਂਦਾ ਗਾ। ਅਤੇ ਤੁਹਾਡੇ ਲਈ ਵੀ ਇਹ ਪੇਜ ਆ। ਠੀਕ ਹੈ ਜੀ, ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।